ਹੈਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀ ਲੱਗੀ ਬਲੌਗ ਦੀ ਸ਼ੁਰੂਆਤ ਕਰਨ। ਮੈਂ ਬਿਲਕੁਲ ਠੀਕ ਠਾਕ ਹਾਂ, ਉਮੀਦ ਕਰਦੀ ਹਾਂ ਤੁਸੀਂ ਵੀ ਠੀਕ ਠਾਕ ਹੋਵੋਗੇ। ਸੋ ਸਾਰਿਆਂ ਤੋਂ ਪਹਿਲਾਂ ਤਾਂ ਉੱਠ ਕੇ ਆ ਗਈ ਹਾਂ ਜੀ ਬਾਹਰ, ਤੇ ਬਾਹਰ ਆ ਕੇ ਹੁਣ ਕਰਦੇ ਹਾਂ ਥੋੜ੍ਹਾ ਟਾਈਮ ਐਕਸਰਸਾਈਜ਼, ਤੇ ਐਕਸਰਸਾਈਜ਼ ਕਰਕੇ ਫਿਰ ਉਸ ਤੋਂ ਬਾਅਦ ਰੋਟੀ ਪਾਣੀ ਦਾ ਦੇਖਦੇ ਆਂਗੇ, ਤੇ ਮਿਲਦੇ ਹਾਂ ਤੁਹਾਨੂੰ ਥੋੜ੍ਹੇ ਟਾਈਮ ਤੱਕ। ਲੋ ਜੀ, ਐਕਸਰਸਾਈਜ਼ ਆਪਾਂ ਨੇ ਕਰ ਲਈ ਤੇ ਹੁਣ ਆਪਾਂ ਲੱਗੇ ਰੋਟੀ ਖਾਣ। ਰੋਟੀਆਂ ਬਣਾਈਆਂ ਹੋਈਆਂ ਨੇ ਮੇਥੇ ਵਗੈਰਾ ਪਾ ਕੇ, ਪਰ ਜਿਹੜੀਆਂ ਮੇਰੀ ਰੋਟੀ ਚੋਪੜੀ ਨਹੀਂ ਜਾਂਦੀ ਹੈਗੀ। ਦੇਖੋ, ਸੁੱਕੀ ਰੋਟੀ ਐਵੇਂ ਖਾਣੀ ਪੈਣੀ ਆ, ਐਵੇਂ ਖਾਣੀ ਪੈਣੀ ਆ।
ਕਿ ਮੰਮੀ ਮੇਰੀ ਸੁੱਕੀ ਰੋਟੀ ਦਿੰਦੀ ਹੈ ਮੈਨੂੰ।
ਹੁਣ ਮੈਂ ਖਾਵਾਂ ਰੋਟੀ, ਫੇਰ ਮਿਲਦੇ ਆ। ਲਓ ਜੀ, ਐਕਸਰਸਾਈਜ਼ ਕਰ ਲਈ, ਰੋਟੀ ਖਾ ਲਈ ਤੇ ਨਾਲ ਨਾਲ ਦਵਾਈ ਲੈ ਲਈ, ਤੇ ਹੁਣ ਹੁਣ ਹੈਗਾ ਨਹਾ ਧੋ ਕੇ ਤਿਆਰ। ਹੁਣ ਬਸ ਤਿਆਰੀ ਹੈਗੀ ਨਹਾਉਣ ਦੀ। ਮੈਂ ਸੋਚ ਰਹੀ ਥੋੜ੍ਹਾ ਜਿਹਾ ਟਾਈਮ ਰੈਸਟ ਕਰਨਾ, ਪਰ ਮੇਰੀ ਮੰਮੀ ਇਸ ਚੀਜ਼ ਤੇ ਅੜੀ ਹੋਈ ਹੈਗੀ ਵੀ ਜੇ ਤੂੰ ਪੈ ਗਈ ਫਿਰ ਪੈ ਗਈ, ਕਿਉਂਕਿ ਮੈਨੂੰ ਸੱਚੀ 'ਚ ਹੀ ਨੀਂਦ ਆਉਂਦੀ ਹੈ ਦਵਾਈ ਲੈਣ ਤੋਂ ਬਾਅਦ। ਤੇ ਹੁਣ ਮੇਰਾ ਦਿਲ ਤਾਂ ਹੀ ਕਰ ਰਿਹਾ ਹੈਗਾ ਵੀ ਨਾ ਮੈਂ ਉੱਠ ਕੇ ਲਊਂਗੀ, ਪਰ ਅੱਜ ਦਾ ਜਿਹੜਾ ਲਾਈਵ ਹੈ ਉਹ ਵੀ ਮੈਨੂੰ ਦਿਨ ਦੇ ਵਿੱਚ ਕਰਨਾ ਪਊਗਾ। ਹਜੇ ਉਹਦਾ ਟਾਈਮ ਵੀ ਸੈੱਟ ਕਰਕੇ ਸਟੋਰੀ ਲਾਉਣੀ ਹੈ। ਸੋ ਅੱਜ ਦੀ ਮੈਨੂੰ ਲੱਗਦਾ ਨੀਂਦ ਮੇਰੀ ਮਿਸ ਹੀ ਹੋਊਗੀ, ਤੇ ਨਹਾ ਧੋ ਕੇ ਹੁੰਦੇ ਆ ਤਿਆਰ।
ਮਮਤਾ ਆ ਦੇਖ ਲੈ, ਆਪ ਮਿੰਟ 'ਚ ਸੋ ਗਈ। ਮੈਂ ਗਈ ਤੀ ਦੁੱਧ ਲੈਣ ਔਰ ਮੈਂ ਕਿਹਾ ਨਹਾ ਲੂਗੀ, ਮੈਂ ਕਿਹਾ ਮੇਰੇ ਆਉਂਦੀ ਨੂੰ ਆ ਖਾ ਲੂਗੀ ਸੇਬ ਸੂਬ, ਉੱਥੇ ਹੀ ਪਏ ਨੇਗੇ। ਆ ਨਹਾਉਣ ਨੂੰ ਕੱਪੜੇ ਕੱਢੇ ਪਏ ਨੇ, ਮੈਂ ਕਿਹਾ ਆ ਕੇ ਨਮਾ ਦੂੰਗੀ, ਮੇਰੇ ਆਉਂਦੀ ਨੂੰ ਸੇਬ ਸੂਬ ਖਾ ਲੂਗੀ। ਮਿੰਟ 'ਚ ਸੋ ਗਈ ਲੈ ਕੇ ਦਵਾਈਆਂ। ਮਮਤਾ ਨਹਾਓ, ਸੇਬ ਵੀ ਨਹੀਂ ਖਾਇਆ ਹੈ। ਚੱਲ ਖੜੀ ਹੋ, ਨਾਲ ਤਾਂ ਸੇਬ ਖਾ ਲੈ, ਨਹਾ ਲੈ।
ਲੋ ਜੀ, ਆਪਾਂ ਹੋ ਗਏ ਨਹਾ ਧੋ ਕੇ ਤਿਆਰ। ਅੱਜ ਦਾ ਬਾਹਲਾ ਜ਼ਿਆਦਾ ਧੱਕਾ ਹੋ ਗਿਆ, ਨੀਂਦ ਆ ਰਹੀ ਸੀ ਬਹੁਤ ਜ਼ਿਆਦਾ, ਪਰ ਮੇਰੀ ਮੰਮੀ ਨੇ ਮੈਨੂੰ ਸੌਣ ਨਹੀਂ ਦਿੱਤਾ। ਤੇ ਉਸ ਦੇ ਨਾਲ ਨਾਲ ਪਹਿਲਾਂ ਸਵੇਰ ਦੀ ਦਵਾਈ ਲਈ ਸੀ, ਹੁਣ ਦੁਪਹਿਰ ਦੀ ਦਵਾਈ ਦਾ ਹੋ ਟਾਈਮ। ਅੱਜ ਦਾ ਸੱਚੀ ਬੜਾ ਜ਼ਿਆਦਾ ਧੱਕਾ ਹੋ ਗਿਆ ਮੇਰੇ ਨਾਲ। ਮੈਂ ਤਾਂ ਇੰਨੇ ਆਰਾਮ ਦੇ ਨਾਲ ਧੁੱਪ 'ਚ ਪਈ ਸੀਗੀ, ਪਰ ਮੇਰੀ ਮੰਮੀ ਨੇ ਮੈਨੂੰ ਪੈਣ ਨਹੀਂ ਦਿੱਤਾ। ਤੁਹਾਨੂੰ ਪਤਾ ਤਾਂ ਹੈਗਾ ਵੀ ਮੇਰੇ ਨਾਲ ਅੱਤਿਆਚਾਰ ਹੁੰਦਾ। ਤੇ ਮੇਰੀ ਮੰਮੀ ਨੇ ਮੈਨੂੰ ਚੱਕ ਕੇ ਵੀਲਚੇਅਰ ਤੇ ਬਿਠਾਇਆ, ਵੀਲਚੇਅਰ ਚੱਕ ਕੇ ਬਾਥਰੂਮ ਕੋਲ ਲਾਤੀ। ਹਾਏ ਹਾਏ, ਮੈਂ ਸੋ
ਚੱਕ ਕੇ ਫਿਰ ਮਮਤਾ ਵਿੱਚ ਵਗਾਤੀ।
ਹਾਂ, ਤੁਸੀਂ ਸੋਚ ਵੀ ਨਹੀਂ ਸਕਦੇ ਕਿ ਮੇਰੀ ਪਾਣੀ ਵਾਲੇ ਬਾਲਟੀ ਨੂੰ ਦੇਖ ਕੇ ਕੀ ਸਿਚੁਏਸ਼ਨ ਸੀ ਦਿਮਾਗ ਦੀ। ਮੇਰਾ ਧਿਆਨ ਬਾਰ ਬਾਰ ਮੇਰੇ ਮੰਜੇ 'ਚ ਜਾ ਰਿਹਾ ਸੀ।
ਪਰ ਚਲੋ ਕੋਈ ਨਹੀਂ, ਨਹਾਉਣਾ ਧੋਣਾ ਬਹੁਤ ਜ਼ਰੂਰੀ ਹੈ, ਸਪੈਸ਼ਲੀ ਕਿਸੇ ਬਿਮਾਰ ਬੰਦੇ ਵਾਸਤੇ। ਡੇਲੀ ਡੇਲੀ ਕੱਪੜੇ ਵਗੈਰਾ ਆਪਣੇ ਚੇਂਜ ਕਰਨੇ ਅਤੇ ਨਹਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈਗਾ, ਕਿਉਂਕਿ ਲੌਂਗ ਟਾਈਮ ਮੰਜੇ 'ਚ ਬਹਿ ਕੇ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਬਾਡੀ 'ਤੇ ਜ਼ਖਮ ਵਗੈਰਾ ਹੋ ਜਾਂਦੇ ਨੇ ਜਿਹੜੇ ਕਿ ਠੀਕ ਨਹੀਂ ਹੁੰਦੇ। ਇਸ ਲਈ ਸਾਰੇ ਆਪਣੀ ਸਾਫ਼ ਸਫਾਈ ਦਾ ਪੂਰਾ ਧਿਆਨ ਰੱਖਿਆ ਕਰੋ। ਸੋ ਮੇਰੇ ਨਾਲ ਤਾਂ ਮੇਰੀ ਮੰਮੀ ਚਲੋ ਹੈਗੀ ਆ ਵਿਚਾਰੀ, ਇਹਦੇ ਹੁੰਦੇ ਮੈਨੂੰ ਕੋਈ ਟੈਨਸ਼ਨ ਹੈ ਨਹੀਂ ਗੀ। ਇਹ ਮੇਰੀ ਸਾਫ਼ ਸਫਾਈ ਦਾ ਪੂਰਾ ਧਿਆਨ ਰੱਖਦੀ ਹੈ, ਤਾਂ ਹੀ ਤਾਂ ਮੈਂ ਮੇਰੇ ਸੁੱਤੇ ਪਏ ਨੂੰ ਇਹ ਚੱਕ ਕੇ ਵੀਲਚੇਅਰ 'ਤੇ ਸੁੱਟਿਆ, ਅੱਗੇ ਵੀਲਚੇਅਰ ਅੱਗੇ ਸੁੱਟੀ। ਲਓ ਜੀ, ਹੁਣ ਪਤਾ ਕੀ ਕਰਨਾ ਹੈਗਾ? ਸਭ ਤੋਂ ਪਹਿਲਾਂ ਤਾਂ ਦੁਪਹਿਰ ਦੀ ਦਵਾਈ ਲੈ ਲਈਏ। ਦੁਪਹਿਰ ਦੀ ਦਵਾਈ ਲੈਣ ਤੋਂ ਬਾਅਦ ਕਰ ਦਿਆਂਗੇ ਲਾਈਵ ਦੀ ਤਿਆਰੀ।
ਆ ਚੱਕ ਬਾਈ ਤੇਰਾ ਟੇਬਲ।
ਬਸ ਚਲਾ ਲੈ।
ਬਸ ਹੋਰ ਦੱਸ ਬਾਈ ਕੀ ਲੈਣਾ?
ਟੇਬਲ ਆਪਣਾ ਕਰਦੇ ਨੂੰ, ਆਪਾਂ ਲੱਗ ਜੀਏ ਫਿਰ ਆਪਣੇ ਲਾਈਵ ਦੇ, ਕਿਉਂਕਿ ਆਪਣੇ ਲਾਈਵ ਦਾ ਹੋ ਗਿਆ ਟਾਈਮ। ਆਪਾਂ ਨੇ ਇੰਸਟਾ ਤੇ ਰੱਖੀ ਹੈ ਸਟੋਰੀ ਕਿ ਅੱਜ ਆਪਣਾ ਲਾਈਵ ਦਾ ਟਾਈਮ ਜਿਹੜਾ ਚੇਂਜ ਹੈ, ਜਿਵੇਂ ਪਹਿਲਾਂ ਦੱਸਿਆ ਸੀਗਾ ਵਿਆਹ ਸ਼ਾਦੀ ਜੀ ਕਰਕੇ। ਘੰਟੇ ਦਾ ਲਾਈਵ ਕਰਨ ਤੋਂ ਬਾਅਦ ਫੇਰ ਆਪਾਂ ਮਿਲਦੇ ਹਾਂ ਇੱਕ ਨਵੇਂ ਕੰਮ ਦੇ ਨਾਲ। ਸੋ ਐਂਡ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ, ਐਂਡ ਜ਼ਰੂਰ ਦੇਖ ਕੇ ਜਾਇਓ, ਕਿਉਂਕਿ ਲਾਸਟ ਤੇ ਜਿਹੜੇ ਜਿਹੜੇ ਵੀ ਬੰਦੇ YouTube ਤੇ ਕੰਮ ਕਰਦੇ ਨੇ ਜਾਂ ਤੇ ਕੋਈ ਵੀ ਭੈਣ ਭਾਈ ਮਤਲਬ ਕਰਨਾ ਚਾਹੁੰਦਾ, ਸੋਚ ਰਿਹਾ, ਉਹਨਾਂ ਲਈ ਇੱਕ ਬਹੁਤ ਵਧੀਆ ਚੀਜ਼ ਹੈ ਜਿਹੜੀ ਤੁਹਾਨੂੰ ਦਿਖਾਵਾਂਗੇ, ਤੁਹਾਨੂੰ ਚੰਗੀ ਲੱਗੂਗੀ, ਮੈਨੂੰ ਬਹੁਤ ਚੰਗੀ ਲੱਗੀ। ਮਿਲਦੇ ਆਂਗੇ ਪੂਰੇ ਇੱਕ ਘੰਟੇ ਬਾਅਦ। ਬਾਏ ਬਾਏ ਸਾਰਿਆਂ ਨੂੰ। ਉਹਦੇ ਨਾਲ ਨਾਲ ਐਕਸਰਸਾਈਜ਼।
ਹਜੇ ਤਾਂ ਮਮਤਾ ਹੋਰ ਵੀ ਡੀਜੇ ਚੱਲਣਗੇ ਮੰਦਰ 'ਚ, ਪਤਾ ਨਹੀਂ ਕੈ ਦਿਨ ਪ੍ਰੋਗਰਾਮ ਹੋਊਗਾ।
ਕਦੋਂ?
ਹਾਂ, ਮੈਨੂੰ ਤਾਂ ਲੱਗਦਾ ਕੱਲ੍ਹ ਤੋਂ ਸ਼ੁਰੂ ਹੋਏਗਾ।
ਨਹੀਂ, ਫਿਰ ਉਹ ਤਾਂ ਮੈਂ ਰਾਤ ਹੀ ਕਰਿਆ ਕਰੂੰਗੀ, ਉਹ ਤਾਂ ਖਤਮ ਹੋ ਜਾ ਕਰੂ ਉਦੋਂ ਨੂੰ, ਮੈਨੂੰ ਬਲੌਗ ਦਾ ਔਖਾ ਹੋ ਜੂਗਾ, ਬਲੌਗ ਦਾ ਔਖਾ ਹੋ ਜੂਗਾ।
ਕਵੇਲੇ ਤੱਕ ਲਾਈ ਰੱਖਦੇ ਨੇ। ਹਾਂ ਹਾਂ,
ਸਾਰਿਆਂ ਤੋਂ ਮੇਨ ਗੱਲ ਤਾਂ ਇਹੀ ਹੈ। ਪਰ ਕੀ ਕਰੀਏ, ਪਿੰਡਾਂ ਦੇ ਵਿੱਚ ਕਦੇ ਕੁਛ ਕਦੇ ਕੁਛ। ਇੱਕ ਪਾਸੇ ਦਾ ਹਾਂ ਇੱਕ ਪਾਸੇ ਦਾ ਰੌਣਕ ਕਹਿ ਸਕਦੇ ਹਾਂ ਇਹ ਚੀਜ਼ਾਂ ਨੂੰ, ਅਤੇ ਦੂਜੇ ਪਾਸੇ ਆਪਾਂ ਇਹ ਵੀ ਕਹਿ ਸਕਦੇ ਵੀ ਕੰਮ ਦੇ ਵਿੱਚ ਦੁਵਿਧਾ ਪੈਂਦੀ ਹੈਗੀ।
ਪ੍ਰੋਗਰਾਮ ਹੀ ਵਾਲੇ ਹੁੰਦੇ।
ਚਲੋ ਕੋਈ ਗੱਲ ਨਹੀਂ ਜੀ, ਆਪਣੇ ਲਵੇ ਮੈਕ ਹੈਗੇ, ਆਪਾਂ ਮੈਕ ਦਾ ਕਰਕੇ ਦੇਖਾਂਗੇ ਪ੍ਰਬੰਧ, ਕਿਉਂਕਿ ਹੈਗੇ ਤਾਂ ਹੈਗੇ ਪਰ ਕਦੇ ਯੂਜ਼ ਨਹੀਂ ਕੀਤੇ ਹੈਗੇ, ਕਿਉਂਕਿ ਯੂਜ਼ ਨਹੀਂ ਕਰਨੇ ਆਉਂਦੇ, ਯੂਜ਼ ਨਹੀਂ ਕਰਨੇ ਆਉਂਦੇ ਹੈਗੇ। ਤੁਹਾਨੂੰ ਪਤਾ ਤਾਂ ਹੈਗਾ ਮੇਰੇ ਪੁੱਠੇ ਜਿਹੇ ਦਿਮਾਗ ਦਾ। ਸੋ ਉਹ ਫਿਰ ਮੰਮੀ ਨੇ ਚਲੋ ਸ਼ੁਕਰ ਹੈ ਪਹਿਲਾਂ ਹੀ ਦੱਸਤਾ।
ਆਪਾਂ ਥੋੜ੍ਹੀ ਜਿਹੀ ਮਿਹਨਤ ਉੱਧਰ ਮਾਈਕਾਂ 'ਤੇ ਵੀ ਕਰੀਏ ਫਿਰ, ਤਾਂ ਕਿ ਵੀ ਮਤਲਬ ਆਪਣੇ ਕੰਮ ਦੇ ਵਿੱਚ ਕੋਈ ਦੁਵਿਧਾ ਨਾ ਆਵੇ ਤੇ ਆਪਾਂ ਆਸਾਨੀ ਦੇ ਨਾਲ ਆਪਣਾ ਕੰਮ ਕਰ ਸਕੀਏ। ਚਲੋ ਠੀਕ ਹੈ ਜੀ, ਮਿਲਦੇ ਆਂਗੇ ਪੂਰੇ ਇੱਕ ਘੰਟੇ ਬਾਅਦ। ਉਹ ਲਓ ਜੀ, ਆਪਣਾ ਇੱਕ ਘੰਟੇ ਦਾ ਲਾਈਵ ਸੀ ਜਿਹੜਾ ਉਹ ਸਮਾਪਤ ਹੋ ਗਿਆ। ਤੇ ਲਾਈਵ ਤੋਂ ਬਾਅਦ ਤੁਹਾਨੂੰ ਕਿਹਾ ਸੀਗਾ ਵੀ ਇੱਕ ਚੀਜ਼ ਆਪਾਂ ਜਿਹੜੇ ਜਿਹੜੇ ਵੀ ਲੋਕੀ ਵੀਡੀਓ ਬਣਾਉਂਦੇ ਨੇ, ਸਾਰਿਆਂ ਦੇ ਲਈ ਹੈਲਪਫੁਲ ਚੀਜ਼ ਆਪਾਂ ਦਿਖਾਵਾਂਗੇ। ਸੋ ਆਪਾਂ ਨੂੰ ਇਹ ਕਹਿ ਸਕਦੇ ਗਿਫਟ ਹੋਇਆ, ਬਹੁਤ ਵਧੀਆ ਚੀਜ਼ ਹੈ। ਸੋ ਇਹ ਸਟੈਂਡ ਹੈ, ਤੁਸੀਂ ਇਹਨੂੰ ਮੰਗਾ ਸਕਦੇ ਆ। ਪ੍ਰਿੰਸੀ ਦਾ ਕਿਵੇਂ ਜੇ ਕੁਛ ਹੁੰਦਾ ਹੈਗਾ। ਸਭ ਤੋਂ ਪਹਿਲੇ ਤੇ ਇਹ ਸਟੈਂਡ ਜਿਹੜਾ ਕਿ ਬਹੁਤ ਵਧੀਆ ਚੀਜ਼ ਹੈ ਇੱਕ ਵੀ, ਮਤਲਬ ਇਹਨੂੰ ਅਸੀਂ ਤੁਹਾਨੂੰ ਪੂਰਾ ਦਿਖਾਉਂਦੇ। ਇਹਦੇ ਵਿੱਚੋਂ ਬਹੁਤ ਵਧੀਆ ਵਧੀਆ ਚੀਜ਼ਾਂ ਨੇਗੀਆਂ ਜਿਹੜੀਆਂ ਮਤਲਬ ਮੇਰੇ ਪਹਿਲਾਂ ਵਾਲੇ ਸਟੈਂਡ 'ਚ ਨਹੀਂ ਸੀਗੀਆਂ। ਪਹਿਲਾਂ ਵਾਲਾ ਸਟੈਂਡ ਮੇਰਾ ਬਹੁਤ ਜ਼ਿਆਦਾ ਸਿੰਪਲ ਸੀ। ਕਹਿ ਸਕਦੀ ਵੀ ਇਹ ਕਿਸੇ ਦੇ ਵੱਲੋਂ ਮੈਨੂੰ ਗਿਫਟ ਹੈ ਅਤੇ ਬਹੁਤ ਵਧੀਆ ਚੀਜ਼ ਆ। ਅਤੇ ਬਾਕੀ ਪ੍ਰਿੰਸੀ ਨੂੰ ਅੱਛੇ ਤਰੀਕੇ ਦੇ ਨਾਲ ਖੋਲ੍ਹ ਕੇ ਦਿਖਾ ਵੀ ਕਿਵੇਂ ਕਿਵੇਂ ਖੁੱਲ੍ਹ ਜਾਂਦਾ ਹੈਗਾ, ਵੀ ਮਤਲਬ ਇਹ ਟੇਬਲ ਨੂੰ ਸਾਈਡ ਕਰਦੇ, ਬਸ ਬੈੱਡ 'ਤੇ ਹੀ ਦਿਖਾ ਦੇ ਚਾਹੇ। ਓਏ, ਆਹ ਕਿੱਥੋਂ ਨਿਕਲ ਗਈ ਓਏ? ਓ
ਐਡਾ ਲੰਬਾ, ਇਹ ਤਾਂ ਬਹੁਤ ਵੱਡਾ ਦੀਦੀ, ਬੈੱਡ ਤੇ ਲੱਗਦਾ।
ਆਹ ਦੇਖੋ, ਆਪਣੇ ਆਪ ਆ ਫਟਾਫਟ ਇਹ ਨਿਕਲ ਜਾਂਦੇ ਹਨ। ਦੇਖੋ, ਇਹ ਆਪਾਂ ਇਹਨੂੰ ਮਤਲਬ ਕਿੰਨਾ ਵੀ ਵੱਡਾ ਕਰ ਸਕਦੇ ਹਾਂ। ਵਾਹ ਪ੍ਰਿੰਸੀ, ਕੱਢਣੀਆਂ ਵੀ ਆਸਾਨ ਨੇ, ਹਨਾ? ਵਾਹ, ਤੇ ਜੇ ਆਪਾਂ ਇਹਨੂੰ ਹੋਰ ਉੱਪਰ ਕਰਨਾ ਹੋਵੇ?
ਕਰ ਦੋ ਦੀਦੀ। ਇੱਥੇ ਰੱਖਣਾ ਦੀਦੀ ਫਿਰ?
ਹਾਂ।
ਇੱਥੇ ਆ ਲਾ ਦੋ।
ਅੱਛਾ ਠੀਕ ਹੈ, ਇਹ ਉਰੋਂ ਮਤਲਬ ਲੌਕ ਲੱਗ ਗਈ, ਠੀਕ ਹੈ। ਇੱਥੋਂ ਮਤਲਬ ਜਿੱਥੇ ਤੱਕ ਆਪਾਂ ਰੱਖਣਾ ਤੇ ਆਪਾਂ ਨੂੰ ਐਵੇਂ ਵੀ ਬਾਅਦ ਦੇ ਵਿੱਚ ਫੋਨ ਦੇ ਵੀ ਮਤਲਬ ਭਾਰ ਦੇ ਨਾਲ ਇਹ ਨੀਚੇ ਨਾ ਹੋਣ, ਤੇ ਮਤਲਬ ਲੌਕ ਇਹਨਾਂ ਨੂੰ ਪਹਿਲਾਂ ਤੋਂ ਕਰ ਦਿਓ। ਦੇਖੋ ਜੀ, ਇੰਨਾ ਇੰਨਾ ਤਾਂ ਇਹ ਇੱਥੇ ਤੱਕ ਹੋ ਗਿਆ, ਆਪਾਂ ਇਹਨੂੰ ਇਸ ਤੋਂ ਵੀ ਉੱਪਰ ਕਰ ਸਕਦੇ ਹਾਂ। ਆਹ ਦੇਖੋ, ਆਹ ਜਿਹੜਾ ਹੈਂਡਲ ਨਾਲ ਦਿੱਤਾ ਹੋਇਆ, ਇਹ ਹੈਂਡਲ ਨੂੰ ਇਸ ਤਰ੍ਹਾਂ ਘੁਮਾਉਂਦੇ ਜਾਓ ਤੇ ਇਹ ਉੱਪਰ ਉੱਪਰ ਹੁੰਦਾ ਜਾਊਗਾ। ਮਤਲਬ ਜਿੰਨਾ ਵੀ ਤੁਸੀਂ ਇਹਨੂੰ ਲੰਮਾ ਕਰਨਾ ਚਾਹੁੰਦੇ ਹੋ, ਕਰ ਸਕਦੇ ਹੋ। ਕਿ ਨੋਰਮਲੀ ਮੈਨੂੰ ਲੱਗਦਾ ਇੰਨਾ ਹੀ ਹੁੰਦਾ, ਕਿਉਂਕਿ ਦੇਖੋ ਮੈਂ ਬੈੱਡ 'ਤੇ ਬੈਠੇ ਹੈਗੀ, ਇਹ ਬੈੱਡ ਤੋਂ ਨੀਚੇ ਥੋੜ੍ਹਾ। ਪ੍ਰਿੰਸੀ ਇਹਨੂੰ ਪਿੱਛੇ ਕਰ। ਹਾਂ ਦੇਖੋ, ਨੋਰਮਲ ਦੇ ਲਈ ਇਹ ਇੰਨਾ ਵੀ ਬਹੁਤ ਹੈ। ਤੇ ਬਾਕੀ ਜਿਵੇਂ ਆਪਾਂ ਫੋਨ ਇਸ ਦੇ ਵਿੱਚ ਪਾ ਲੈਂਦੇ ਹਾਂ, ਪ੍ਰਿੰਸੀ ਉਹ ਫੋਨ ਵਗੈਰਾ ਕਿਵੇਂ ਘੁੰਮਦਾ ਹੈ? ਜੀ ਮੇਰੇ ਕੋਲ ਕੋਈ ਇਸ ਤਰ੍ਹਾਂ ਦਾ ਹੈ ਨਹੀਂ ਜਿਹੜਾ ਤੁਹਾਨੂੰ ਘੁਮਾ ਕੇ ਦਿਖਾ ਸਕੇ। ਪ੍ਰਿੰਸੈਸ ਹੀ ਆਪਣਾ ਚਲਿਆ ਗਿਆ। ਤੇ ਇਹਨੂੰ ਆ ਜਿਹੜਾ ਫੋਨ ਦੇ ਨਾਲ ਹੈਂਡਲ ਹੈਗਾ, ਇਹ ਹੈਂਡਲ ਦੇ ਨਾਲ ਆਪਾਂ ਘੁਮਾ ਕੇ ਕਿਸ ਵੀ ਸਾਈਡ ਕਰ ਸਕਦੇ ਹਾਂ। ਬਾਕੀ ਇੰਨਾ ਲੰਮਾ ਇਹ ਤੁਹਾਨੂੰ ਦਿਖ ਰਿਹਾ, ਇਸ ਤੋਂ ਵੀ ਜ਼ਿਆਦਾ ਇਹ ਲੰਮਾ ਹੋ ਸਕਦਾ। ਤੇ ਉਸ ਤੋਂ ਬਾਅਦ ਫੋਨ ਦੇ ਭਾਰ ਦੇ ਨਾਲ ਇਹ ਗਿਰੇ ਨਾ, ਤੇ ਆਪਾਂ ਇਹਨੂੰ ਲੌਕ ਵੀ ਕਰ ਸਕਦੇ ਹਾਂ।